ਸਰਨਾਲੀ ਘਾਹ इस तरह का बीज है भाई इसका। देखो, यह करसाऊ ਘਾਹ है, ਚਰੀ ਕੀ ਜਗ੍ਹਾ ਕੰਮ ਕਰੇ, ਵਧੀਆ ਹਰਾ ਭਰਾ ਰਹੇ ਬਾਈ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਸਾਰਿਆਂ ਦਾ ਬਾਈ ਜੀ? ਅੱਜ ਮਾਰ ਰਹੇ ਹਾਂ ਬਾਈ ਸਰਨਾਲੀ ਕਾ ਛਿੱਟਾ। ਇਸ ਤਰ੍ਹਾਂ ਦਾ ਬੀਜ ਹੈ ਕਾਲਾ ਕਾਲਾ ਇਸਕਾ। ਜਿੱਥੇ ਆਪਾਂ ਨੂੰ ਚਰੀ ਬੀਜਣੀ ਪਵੇ, ਕਰਸਾਹ ਵਾਸਤੇ ਚਰੀ ਬੀਜਣ ਦੀ ਕੋਈ ਲੋੜ ਨਹੀਂ। ਚਰੀ ਤੋਂ ਕਾਣੀ ਮਾਣੀ ਹੋ ਜਾਏ, ਵੱਢਣੀ ਔਖੀ, ਲੰਬੀ ਵੱਜ ਜਾਏ, ਕਰਸਾਹ ਮੈਂ ਮੱਛਰ ਖਾ ਜਾਏ ਉਸਨੂੰ। ਜਿਸ ਤਰ੍ਹਾਂ ਆਪਣੀ ਬਰਸੀਨ ਹਰੀ ਰਹੇਗੀ ਕਿ ਨਾ, ਉਸ ਤਰ੍ਹਾਂ ਹੀ ਹਰਾ ਰਹੇਗਾ ਆ। ਹੁਣ ਮਾਰ ਕੇ ਛਿੱਟਾ ਬਾਈ, ਇਸਕੇ ਉੱਪਰ ਕੀ ਫੇਰਾਂਗੇ ਫਾਲੇ ਦੋ ਵਾਰੀ, ਕੱਲ੍ਹ ਨੂੰ ਲਾ ਦਿਆਂਗੇ ਇਸਮੇਂ ਪਾਣੀ, ਪਾਣੀ ਨਾਲ ਜੰਮ ਆਵੇਗੀ। ਤਜਰਬਾ ਕਰੋ ਸਾਰੇ, ਬੀਜੋ ਬਾਈ, ਬਹੁਤ ਵਧੀਆ ਚੀਜ਼ ਹੈ। ਹਰਿਆਣੇ ਵਿੱਚ ਤਾਂ ਬਹੁਤ ਬੀਜੇ ਇਹਨੂੰ। ਆਪਣੇ ਹਲੇ ਹੁਣ ਲੱਗ ਜਾਣਗੇ ਲੋਕ ਬੀਜਣ।